ਕਿ ਬਲਾਤਕਾਰੀ ਬਾਬਾ ਜਿਹੜਾ ਹੈ ਗੁਰਮੀਤ ਰਾਮ ਰਹੀਮ, ਉਸ ਨੂੰ ਫਿਰ ਤੋਂ ਪੈਰੋਲ ਜਿਹੜੀ ਹੈ ਮਿਲ ਗਈ ਹੈ। ਹਾਲਾਂਕਿ ਨਵੰਬਰ ਦੇ ਵਿੱਚ ਉਸ ਨੂੰ ਪੈਰੋਲ ਦਿੱਤੀ ਗਈ ਸੀ। ਇਸ ਦੇ ਕੀ ਮਾਇਨੇ ਹੈ, ਕਿਉਂਕਿ ਐਸਜੀਪੀਸੀ ਦੇ ਵੱਲੋਂ ਲਗਾਤਾਰ ਸਵਾਲ ਵੀ ਚੁੱਕੇ ਜਾ ਰਹੇ ਨੇ?
ਸਿਰਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹੋਰ ਨਹੀਂ, ਸਾਰਾ ਜਿਹੜੇ ਮਾਨਵਤਾ ਨੂੰ ਪਿਆਰ ਕਰਨ, ਜਿਹੜੇ ਕਾਨੂੰਨ ਨੂੰ ਪਿਆਰ ਕਰਨ ਵਾਲੇ ਲੋਕ ਨੇ, ਉਹ ਹੀ ਸਵਾਲ ਖੜੇ ਕਰ ਰਹੇ ਨੇ ਕਿ ਆਖਰ ਇਸ ਬਾਬੇ ਦੇ ਨਾਮ ਤੇ ਤੇ ਫਿਰ ਕਾਨੂੰਨ ਹੀ ਬਣ ਜਾਣਾ ਚਾਹੀਦਾ ਗਾ। ਬਾਬੇ ਦੇ ਨਾਮ ਤੇ ਅਦਾਲਤ ਆ, ਬਾਬੇ ਦੇ ਨਾਮ ਤੇ ਹਰਿਆਣਾ ਸਰਕਾਰ ਕਰ ਦੇਣੀ ਚਾਹੀਦੀ ਹੈ, ਬਾਬੇ ਨਾਮ ਤੇ ਹਾਈ ਕੋਰਟ ਕਰ ਦੇਣੀ ਚਾਹੀਦੀ ਹੈ, ਬਾਬੇ ਦੇ ਨਾਮ ਤੇ ਸੁਪਰੀਮ ਕੋਰਟ ਕਰ ਦੇਣੀ ਚਾਹੀਦੀ ਹੈ। ਇੱਕ ਬੰਦਾ ਤਿੰਨ ਤਿੰਨ ਇੱਕ ਦੋ ਕਤਲ, ਇੱਕ ਪੱਤਰਕਾਰ ਰਾਮਚੰਦਰ ਛਤਰਪਤੀ, ਇੱਕ ਰਣਜੀਤ ਡਰਾਈਵਰ, ਉਹ ਦੂਜਾ ਜਿਹੜੀਆਂ ਕੁੜੀਆਂ ਸੀ ਉਹਨਾਂ ਦੇ ਨਾਲ ਜਿਹੜਾ ਇਹਨਾਂ ਨੇ ਰੇਪ ਕੀਤਾ ਹੈਗਾ, ਉਸ ਮਸਲੇ 'ਚ ਇਹਨਾਂ ਨੂੰ 20-20 ਸਾਲ ਦੀ ਸਜ਼ਾ ਹੋਈ ਹੈ ਤੇ ਹੁਣ ਤੱਕ 8 ਵਾਰਾਂ ਉਹਨੂੰ ਪਰੋਲ ਮਿਲੀ, ਹੁਣ 50 ਦਿਨ ਦੀ ਪਰੋਲ ਮਿਲ ਚੁੱਕੀ। ਇਹਦਾ ਮਤਲਬ ਹੈ ਕਿ ਬੀਜੇਪੀ ਨੇ ਸ਼ਰਮ ਲਾਹ ਕੇ ਵੇਚ ਦਿੱਤੀ ਹੈਗੀ ਆ, ਕੋਈ ਕਾਨੂੰਨ ਨਹੀਂ ਹੈ ਜਾਂ ਬਾਕੀ ਕੈਦੀਆਂ ਨੂੰ ਵੀ ਇਹੋ ਜਿਹੀ ਸਹੂਲਤ ਦਿੱਤੀ ਜਾਵੇ। ਮਤਲਬ ਬੀਜੇਪੀ ਇਸ ਲੈਵਲ ਤੇ ਆ ਗਈ ਹੈ ਕਿ ਜਿਹੜੇ ਬਲਾਤਕਾਰੀ ਨੇ ਉਹਨਾਂ ਨੇ, ਬੀਜੇਪੀ ਵਾਲਿਆਂ ਨੇ ਇਹਨਾਂ ਨੂੰ ਆਪਣਾ ਗੁਰੂ ਬਣਾ ਲਿਆ ਹੈਗਾ। ਜੇ ਉਹ ਮਣੀਪੁਰ ਦੇ ਵਿੱਚ ਇੰਨਾ ਕੁਝ ਹੋਇਆ, ਸੈਂਟਰ ਸਰਕਾਰ ਨਹੀਂ ਬੋਲੀ। ਦੇਸ਼ ਦੀਆਂ ਜਿਹੜੀਆਂ ਅੰਤਰਰਾਸ਼ਟਰੀ ਪਲੇਅਰ ਨੇ ਉਹਨਾਂ ਦੇ ਨਾਲ ਇੰਨਾ ਕੁਝ ਹੋ ਗਿਆ, ਦੇਸ਼ ਦੀ ਸਰਕਾਰ ਨਹੀਂ ਬੋਲੀ ਹੈਗੀ। ਹੁਣ ਇੱਥੋਂ ਅੰਦਾਜ਼ਾ ਲਗਾ ਸਕਦੇ ਕਿ ਬੀਜੇਪੀ ਦੀ ਜਿਹੜੀ ਨੇਚਰ ਕੀ ਹੈਗਾ, ਬੀਜੇਪੀ ਦਾ ਇੱਕ ਸੁਭਾਅ ਕੀ ਹੈ, ਬੀਜੇਪੀ ਨੂੰ ਕੀ ਪਿਆਰਾ ਚਾਹੀਦਾ। ਬੀਜੇਪੀ ਨੂੰ ਪਿਆਰੀ ਹੈਗੀ ਸਿਰਫ ਸੱਤਾ, ਕੁਰਸੀ। ਬਾਕੀ ਦੇਸ਼ ਦੀਆਂ ਧੀਆਂ ਭੈਣਾਂ ਦੇ ਨਾਲ ਕੀ ਕੁਝ ਹੋਇਆ ਜਾਂ ਕੀ ਕੁਝ ਹੋਏਗਾ, ਉਹਨਾਂ ਨੂੰ ਕੋਈ ਪਰਵਾਹ ਨਹੀਂ। ਹੁਣ ਇਹ ਬੀਜੇਪੀ ਇੱਦਾਂ ਲੱਗਦਾ ਕਿ ਜਿਹੜਾ ਰਾਮ ਰਹੀਮ ਆ, ਇਹ ਇਵੇਂ ਲੱਗਦਾ ਜਿਵੇਂ ਸਰਕਾਰਾਂ ਦਾ ਜਵਾਈ ਹੈ ਆ, ਕਿਉਂਕਿ ਜਵਾਈ ਨੂੰ ਇੰਨਾ ਪਿਆਰ ਕਰਦੇ ਨੇ, ਪੁੱਤ ਨੂੰ ਤੇ ਇੰਨਾ ਕਰਦੇ ਨਹੀਂ, ਇਹ ਜਵਾਈਆਂ ਨਾਲੋਂ ਵੱਧ ਆ, ਜਿਸ ਕਰਕੇ ਵਾਰ-ਵਾਰ ਇਹਨੂੰ ਪਰੋਲ ਦਿੱਤੀ ਜਾ ਰਹੀ ਹੈ। ਇੱਕ ਇੱਕ ਬੰਦੇ ਨੂੰ ਸਜ਼ਾ, ਉਹਨੂੰ ਅਹਿਸਾਸ ਨਹੀਂ ਕਰਵਾ ਰਹੀ ਬੀਜੇਪੀ। ਜਿਸ ਬੰਦੇ ਨੇ ਆਪਣੀਆਂ ਧੀਆਂ ਵਰਗੀਆਂ ਕੁੜੀਆਂ ਦੇ ਨਾਲ, ਰੂਹ ਦੇ ਨਾਲ ਖੇਡਿਆ ਹੋਵੇ। ਕੋਰਟ ਨੇ ਵੀ ਜਦੋਂ ਸੀਬੀਆਈ ਦੇ ਜੱਜ ਨੇ ਟਿੱਪਣੀ ਕੀਤੀ ਕਿ ਤੈਨੂੰ ਭਗਵਾਨ ਮੰਨ ਰਹੀਆਂ, ਤੇ ਭਗਵਾਨ ਅਗਰ ਅਜਿਹਾ ਕੁਝ ਕਰਤੂਤਾਂ ਕਰਦਾ ਹੈਗਾ ਔਰ ਬੀਜੇਪੀ ਕਹਿੰਦੀ ਉਹਨੂੰ ਸਜ਼ਾ ਕਿਉਂ ਹੋ ਗਈ, ਇਹਦਾ ਮਤਲਬ ਇਸ ਤੋਂ ਹੀ ਆ ਕਿ ਬੀਜੇਪੀ ਤੜਫ ਰਹੀ ਆ ਕਿ ਇਹਨੂੰ ਸਜ਼ਾ ਕਿਉਂ ਹੋਈ ਆ। ਇਸ ਕਰਕੇ ਹਾਈ ਕੋਰਟ ਦੇ ਵਿੱਚ ਵੀ ਗਿਆ ਸੀ ਕਿ ਕੀ ਇਹੋ ਜਿਹਾ ਵਿਹਾਰ ਬਾਕੀ ਕੈਦੀਆਂ ਦੇ ਨਾਲ ਵੀ ਹਰਿਆਣਾ ਸਰਕਾਰ ਕਰੀ ਹੈ। ਉਹ ਹਲੇ ਇਸ ਤੇ ਹਾਈ ਕੋਰਟ 'ਚ ਸੁਣਵਾਈ ਹੋ ਰਹੀ ਆ, ਕੇਸ ਵਿਚਾਰ ਦੇ ਅਧੀਨ ਆ। ਲੇਕਿਨ ਹੁਣ ਹਰਿਆਣੇ ਦੇ ਚਾਹੇ ਉਹ ਜੇਲ੍ਹ ਮੰਤਰੀ ਨੇ ਅਨਿਲ ਵਿਜ ਜਾਂ ਹਰਿਆਣੇ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ, ਉਹ ਤਾਂ ਵਾਰ-ਵਾਰ ਕਹਿੰਦੇ ਕਿ ਜੇਲ੍ਹ ਮੈਨੂਅਲ ਕੀ ਕਹਿੰਦੇ ਹੈਗੇ ਨੇ। ਹੁਣ ਜੇਲ੍ਹ ਮੈਨੂਅਲ ਕਹਿੰਦੇ ਨੇ, ਪਰ ਤੁਸੀਂ ਇਸ ਕਰਕੇ ਵਾਰ-ਵਾਰ ਕਹਿ ਰਹੇ ਨੇ ਕਿਉਂਕਿ ਵੋਟਾਂ ਦੇ ਕਰਕੇ। ਤੁਸੀਂ ਪਹਿਲਾਂ ਵੀ ਜਦੋਂ ਪੰਜ ਸੂਬਿਆਂ ਦੀਆਂ ਵੋਟਾਂ ਸੀ, ਚਾਹੇ ਉਹ ਰਾਜਸਥਾਨ ਇਹਦਾ ਪ੍ਰਭਾਵ ਆ, ਇਹਦਾ ਮੱਧ ਪ੍ਰਦੇਸ਼ 'ਚ ਪ੍ਰਭਾਵ ਆ, ਛੱਤੀਸਗੜ੍ਹ 'ਚ ਪ੍ਰਭਾਵ ਹੋਊਗਾ, ਉਹਨੂੰ ਛੱਡਤਾ, ਉਦੋਂ ਤੁਸੀਂ ਪਰੋਲ ਦੇ ਦਿੱਤੀ, ਹੁਣ ਫੇਰ ਦੇ ਦਿੱਤੀ ਹੈਗੀ। ਕੀ ਇਹੋ ਜਿਹੇ ਜਿਹੜੇ ਬਲਾਤਕਾਰੀ ਬਾਬੇ ਨੇ, ਕਾਤਲ ਬਾਬੇ ਨੇ, ਇੱਕ ਪਾਸੇ ayodhya ram mandir ਦਾ ਉਦਘਾਟਨ ਕਰ ਰਹੇ ਹੋ, ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਦੀ ਤੁਸੀਂ ਕਰ ਰਹੇ ਹੋ, ਤੇ ਇਹੋ ਜਿਹੇ ਬਾਬਿਆਂ ਨੂੰ ਜੇਲ੍ਹ ਦੇ ਵਿੱਚ ਜਿਹੜੇ ਬਲਾਤਕਾਰੀ ਹੋਣ ਉਹਨਾਂ ਨੂੰ ਉਸ ਪਵਿੱਤਰ ਦਿਨ ਦੇ ਮੌਕੇ ਤੁਸੀਂ ਰਿਹਾ ਕਰੇ। ਇਹੋ ਜਿਹੇ ਬਾਬਾ ਕੀ ਉਸ ਪਵਿੱਤਰ ਦਿਹਾੜੇ ਦੇ ਮੌਕੇ ਭੰਗੜਾ ਪਾਉਣਗੇ, ਗਿੱਧੇ ਪਾਉਣਗੇ, ਗਾਣਾ ਕੱਢਣਗੇ? ਇਸ ਕਰਕੇ ਅਜਿਹਿਆਂ ਨੂੰ ਸਜ਼ਾ ਸਖਤ ਚਾਹੀਦੀ। ਲੇਕਿਨ ਦੇਸ਼ ਦੇ ਵਿੱਚ ਬੇੜਾ ਗਰਕ ਪੋਲੀਟੀਸ਼ੀਅਨਾਂ ਨੇ, ਸਰਕਾਰਾਂ ਨੇ ਕੀਤਾ ਹੈਗਾ ਕਿ ਇਹੋ ਜਿਹੇ ਲੋਕਾਂ ਨੂੰ ਉਹ ਆਪਣੀਆਂ ਅੱਖਾਂ ਦੇ ਤਾਰੇ ਨੇ, ਕਿਉਂਕਿ ਵੋਟਾਂ ਇਹਨਾਂ ਦੇ ਪਿੱਛੇ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹੋਰ ਲੋਕ ਇਸ ਕਰਕੇ ਕਹਿ ਰਹੇ ਨੇ ਕਿ ਇੱਕ ਪਾਸੇ ਤੇ ਇਹਨੂੰ ਸਜ਼ਾ ਵੀ ਨਹੀਂ ਪੂਰੀ ਕੀਤੀ, ਇਹਨੂੰ 40 ਸਾਲ ਦੀ ਸਜ਼ਾ ਹੀ ਆ, 20 ਸਾਲ ਫਿਰ ਪੂਰੀ ਕਰੇਗਾ, ਫਿਰ 20 ਸਾਲ ਪੂਰੇ ਕਰੇਗਾ, ਲੇਕਿਨ ਇਹਨੇ ਤੇ ਜੇ ਸਾਲ ਛੁੱਟੀਆਂ ਲਈ ਮਿਲੀ ਜਾ ਰਹੀਆਂ ਨੇ। ਤੇ ਦੂਜੇ ਪਾਸੇ ਉਹ ਕਹਿ ਰਹੇ ਕਿ ਜਿਹੜੇ ਬੰਦੀ ਸਿੰਘ ਨੇ ਜਿਨ੍ਹਾਂ ਨੇ ਸਜ਼ਾ ਪੂਰੀ ਕਰ ਦਿੱਤੀ ਉਹਨਾਂ ਨੂੰ ਤੁਸੀਂ ਛੱਡ ਨਹੀਂ ਰਹੇ, ਔਰ ਜਿਨ੍ਹਾਂ ਦੇ ਖਿਲਾਫ ਅਜੇ ਕੇਸ ਪੂਰੇ ਉਹ ਪੈਂਡਿੰਗ ਨੇ, ਸਜ਼ਾ ਉਹਨਾਂ ਨੇ ਪੂਰੀ ਕੱਟ ਚੁੱਕੀ ਆ, ਇਹਦੀ ਅਜੇ ਸਜ਼ਾ ਹੋਈ ਆ, ਇਹਨੇ 20 ਸਾਲ ਵੀ ਨਹੀਂ 40 ਸਾਲ ਕੱਟਣੇ, ਫਿਰ ਦਿਓ ਨਾ ਪਰੋਲ। ਇਹਦਾ ਮਤਲਬ ਕਿ ਇਹਦੇ ਪਿੱਛੇ ਵੋਟਾਂ, ਔਰ ਬੀਜੇਪੀ ਬਹੁਤ ਲਲਚਾਈ ਹੋਈ ਪਾਰਟੀ ਆ, ਬਹੁਤ ਜ਼ਿਆਦਾ ਲਾਲਸਾ ਕਿ ਇਹੋ ਜਿਹੇ ਲੋਕਾਂ ਨੂੰ ਤੇ ਬੀਜੇਪੀ ਨੂੰ ਤੇ ਬਾਹਰ ਨਹੀਂ ਕੱਢਣਾ ਚਾਹੀਦਾ, ਸਰਕਾਰਾਂ ਨੂੰ ਬਾਹਰ ਨਹੀਂ ਕੱਢਣਾ ਚਾਹੀਦਾ ਕਿ ਜਿਹੜਾ ਬੰਦਾ ਆਪਣੀਆਂ ਧੀਆਂ ਭੈਣਾਂ ਦੀ ਪਰਵਾਹ ਨਹੀਂ ਕਰਦਾ ਹੈਗਾ, ਜਿਹਨੇ ਉਹਨੇ ਇੱਥੇ ਕਿੰਨਾ ਗੰਦ ਪਾਇਆ ਸੀ ਡੇਰੇ ਦੇ ਵਿੱਚ, ਤੇ ਤੁਸੀਂ ਉਸ ਬੰਦੇ ਨੂੰ ਪੂਜ ਰਹੇ ਹੋ, ਤੁਸੀਂ ਵੋਟਾਂ ਮੰਗਣ ਉੱਥੇ ਜਾ ਰਹੇ ਹੋ।
ਸਭ ਤੋਂ ਵੱਡੀ ਗੱਲ ਸਭ ਤੋਂ ਵੱਡੀ ਗੱਲ ਭੁੱਲਰ ਸਾਹਿਬ ਇਹ ਵੀ ਹੈ ਨਾ ਕਿ ਇੱਕ ਪਾਸੇ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ, ਬਹੁਤ ਵਧੀਆ ਮੌਕਾ ਹੈ ਜਿੱਥੇ ਪੂਰਾ ਦੇਸ਼ ਜਿਹੜਾ ਹੈ ਰਾਮ ਲੱਲਾ ਦੇ ਰੰਗ ਦੇ ਵਿੱਚ ਲੱਲਿਆ ਹੋਇਆ, ਉਹ ਦੂਸਰੇ ਪਾਸੇ ਜਿਸ ਵਿਅਕਤੀ ਨੇ ਧੀਆਂ ਭੈਣਾਂ ਦੀ ਇੱਜ਼ਤਾਂ ਲੁੱਟੀਆਂ ਨੇ ਉਹਨੂੰ ਤੁਸੀਂ ਰਿਹਾ ਕਰ ਰਹੇ ਹੋ।
ਹਾਂ, ਉਹਨੂੰ ਵਾਰ-ਵਾਰ ਪਰੋਲ ਦਿੱਤੀ ਜਾ ਰਹੀ ਹੈ, ਮਤਲਬ ਉਹਨੂੰ 8 ਵਾਰ ਕਰਤਾ, ਜਿੰਨੀ ਉਹਨੂੰ ਹਜੇ ਤੱਕ ਜੇਲ੍ਹ 'ਚ ਹੋਣਾ ਚਾਹੀਦਾ ਉਹਨੂੰ ਪਰੋਲ ਆ। ਹੁਣ ਜਾ ਕੇ ਉਹ ਗਾਣੇ ਕੱਢੇਗਾ, ਉੱਥੇ ਜਸ਼ਨ ਕਰੇਗਾ, ਉੱਥੇ ਉਹ ਕੀ ਜੋ ਵੀ ਕੋਈ ਨਾਮ ਚਰਚਾ ਕਰੇਗਾ, ਉਹਨੂੰ ਜੇਲ੍ਹ 'ਚ ਰੱਖੋ ਨਾ ਉਹਨੂੰ। ਇਹੋ ਜਿਹੇ ਬੰਦਾ ਤੇ ਖਤਰਨਾਕ ਹੈ ਸਮਾਜ ਵਾਸਤੇ, ਰਿਸ਼ਤੇਦਾਰਾਂ ਵਾਸਤੇ, ਜਿਹੜੇ ਰਿਸ਼ਤੇ ਹੁੰਦੇ ਨੇ। ਤੇ ਇਸ ਕਰਕੇ ਬੀਜੇਪੀ ਕੱਢੀ, ਕਿਉਂਕਿ ਬੀਜੇਪੀ ਨੂੰ ਵੋਟਾਂ ਦਿਖਦੀਆਂ ਹੈਗੀਆਂ ਨਾ, ਉਹ ਫਿਰ ਇਸ ਚੱਕਰ ਦੇ ਵਿੱਚ ਲੋਕ ਸਵਾਲ ਖੜੇ ਕਰਦੇ ਹੈਗੇ ਨੇ ਕਿ ਆਖਰ ਇਹ ਕਿਉਂ ਬਾਬਾ ਵਾਰ-ਵਾਰ। ਤੇ ਇਸ ਕਰਕੇ ਪਿੱਛੇ ਜੇ ਹਰਿਆਣੇ ਜਦੋਂ ਵੋਟਾਂ ਜਦੋਂ ਵਿਧਾਨ ਸਭਾ ਦੀਆਂ ਪਈਆਂ ਉਦੋਂ ਬਾਹਰ, ਲੋਕ ਸਭਾ ਦੇ ਉਦੋਂ ਪਈਆਂ, ਪੰਚਾਇਤਾਂ ਦੇ ਉਦੋਂ ਪਈਆਂ, ਪਹਿਲਾਂ 5 ਸੂਬਿਆਂ ਦੀਆਂ ਪਈਆਂ ਵੋਟਾਂ ਵਾਰ-ਵਾਰ ਕੱਢੀ ਜਾ ਰਹੇ। ਮਤਲਬ ਫਿਰ ਹਰਿਆਣਾ ਸਰਕਾਰ ਨੂੰ ਚਾਹੀਦੀ ਜਾਂ ਬੀਜੇਪੀ ਨੂੰ ਚਾਹੀਦਾ ਇਹਦੀ ਸਜ਼ਾ ਹੀ ਕੈਂਸਲ ਕਰਵਾ ਦੇਣ, ਇਹਨੂੰ ਬਣਾ ਦਿਓ ਮੁੱਖ ਮੰਤਰੀ ਬਣਾ ਦੇਣ, ਇਹਨੂੰ ਮਨੋਹਰ ਲਾਲ ਖੱਟਰ ਦੀ ਜਗ੍ਹਾ ਇਹਨੂੰ ਬਣਾ ਦੇਣ, ਜਿਹੜਾ ਬਲਾਤਕਾਰੀ ਕਾਤਲ ਬਾਬਾ ਰਾਮ ਰਹੀਮ, ਇਹਨੂੰ ਹਰਿਆਣੇ ਦਾ ਮੁੱਖ ਮੰਤਰੀ ਬਣਾ ਦਿਓ, ਜਾਂ ਮੋਦੀ ਸਾਹਿਬ ਨੂੰ ਹਟਾ ਕੇ ਇਹਨੂੰ ਪ੍ਰਾਈਮ ਮਿਨਿਸਟਰ ਬਣਾ ਦਿਓ, ਜਾਂ ਅਮਿਤ ਸ਼ਾਹ ਨੂੰ ਹਟਾ ਕੇ ਇਹਨੂੰ ਗ੍ਰਹਿ ਮੰਤਰੀ ਬਣਾ ਦਿਓ ਨਾ।
ਵੈਸੇ ਵੀ ਤਾਂ
ਜੇ ਬੰਦੇ ਨੂੰ ਤੁਸੀਂ ਸਜ਼ਾ ਦਾ ਅਹਿਸਾਸ ਨਹੀਂ ਕਰਵਾ ਰਹੇ, ਵਾਰ-ਵਾਰ ਉਹਨੂੰ ਪਰੋਲ ਦੇ ਰਹੇ ਹੋ, ਤਾਂ ਇਹਨਾਂ ਨੂੰ ਪ੍ਰਾਈਮ ਮਿਨਿਸਟਰ ਜਾਂ ਮੁੱਖ ਮੰਤਰੀ ਬਣਾ ਦਿਓ ਹਰਿਆਣੇ ਦਾ, ਜਾਂ ਦੇਸ਼ ਦਾ ਪ੍ਰਾਈਮ ਮਿਨਿਸਟਰ ਬਣਾ ਦਿਓ। ਇਸ ਕਰਕੇ ਇਹ ਲੱਗਦਾ ਕਿ ਇਹ ਜੇਲ੍ਹ ਮੈਨੂੰ ਇੱਕ ਸੈਪਰੇਟ ਆ, ਲੇਕਿਨ ਇਹਨੇ ਸੰਗੀਨ ਕਿਸਮ ਦੀ ਸਜ਼ਾ ਹੋਈ ਆ ਬਹੁਤ ਜ਼ਿਆਦਾ। ਇਸ ਕਰਕੇ ਹੋਰਾਂ ਜਿਹੜੇ ਦੇਸ਼ ਦੇ ਵੱਖ-ਵੱਖ ਜੇਲ੍ਹਾਂ 'ਚ ਬੈਠੇ ਨੇ ਹੋਰ ਆਮ ਬੰਦੇ ਜਿਹੜੇ ਕਤਲ ਨੇ ਜਾਂ ਜਿਹੜੇ ਬਲਾਤਕਾਰੀ ਉਹਨਾਂ ਨੂੰ ਕਿੰਨੀ ਕੀ ਮਿਲ ਗਈ ਹੈਗੀ ਆ। ਸੁਪਰੀਮ ਕੋਰਟ ਪਿੱਛੇ ਜੇ ਮਹਾਰਾਸ਼ਟਰ ਦਾ ਇੱਕ ਸਮਾਜਿਕ ਕਾਰਕੁਨ ਸੀ, ਸੁਪਰੀਮ ਕੋਰਟ ਅਫਸੋਸ ਕੀਤਾ ਕਿ ਉਹ ਬੰਦਾ ਕਹਿ ਰਿਹਾ ਸੀ ਕਿ ਮੇਰੇ ਕੋਲ ਖਾਧਾ ਨਹੀਂ ਜਾਂਦਾ, ਮੈਨੂੰ ਚਮਚਾ ਹੀ ਪ੍ਰੋਵਾਈਡ ਕਰ ਦਿਓ। ਉਹੋ ਜਿਹੇ ਬੰਦੇ ਤੁਸੀਂ ਜੇਲ੍ਹਾਂ 'ਚ ਮਾਰ ਦਿੱਤੇ ਦੇਸ਼ ਦੀਆਂ ਅਦਾਲਤਾਂ ਨੇ, ਸੈਂਟਰ ਸਰਕਾਰ ਤੋਂ ਡਰਦੀਆਂ ਹੋਈਆਂ ਨੇ, ਠੀਕ ਹੈ। ਤੇ ਇਹੋ ਜਿਹੇ ਬਾਬੇ ਜਿਨ੍ਹਾਂ ਨੂੰ ਸਜ਼ਾ ਹੋ ਗਈ ਹੈ ਤੇ ਦੇਸ਼ ਦੀਆਂ ਸਰਕਾਰ ਅਦਾਲਤਾਂ ਵੀ ਚੁੱਪ ਕਰਕੇ ਬੈਠੀਆਂ ਨੇ।
ਉਹੀ ਨਾ ਭੁੱਲਰ ਸਰ, ਅਜਿਹੇ ਬੰਦਿਆਂ ਨੂੰ ਫਿਰ ਜੇਲ੍ਹ ਕਿਉਂ ਦੇਣੀ ਹੈ? ਬਾਹਰ ਹੀ ਕੱਢ ਲਓ ਨਾ। ਬਾਰ-ਬਾਰ ਪੈਰੋਲ ਕੱਢਣਾ, ਫੇਰ ਬੰਦ ਕਰਨਾ, ਉਹੀ ਫਿਰ ਉਹ ਕਰਨਾ ਹੀ ਕਿਉਂ ਹੈ?
ਨਹੀਂ, ਇਹ ਬਿਲਕੁਲ ਇਹਨੂੰ ਇਲੈਕਸ਼ਨ ਲੜਾ ਦੇਣੀ ਚਾਹੀਦੀ ਹੈ ਬੀਜੇਪੀ ਨੂੰ, ਕਿਉਂਕਿ ਹੁਣ ਲੋਕ ਸਭਾ ਇਲੈਕਸ਼ਨ ਆਣੀ ਆ ਮਾਰਚ ਦੇ ਵਿੱਚ, ਇੰਡੀਆ ਦੇ ਵਿੱਚ ਸ਼ੁਰੂ ਹੋ ਜਾਣਾ ਪ੍ਰੋਸੈਸ। ਇਹਨੂੰ ਦੇ ਦਿਓ, ਸਿਰਸਾ ਤੋਂ ਲੜਾ ਦਿਓ, ਅੰਬਾਲੇ ਤੋਂ ਲੜਾ ਦਿਓ, ਰੋਹਤਕ ਤੋਂ ਲੜਾ, ਜਿਹੜੀਆਂ ਹਰਿਆਣੇ ਦੀਆਂ ਸੀਟਾਂ ਨੇ, ਜਾਂ ਜਿੱਥੇ ਪ੍ਰਾਈਮ ਮਿਨਿਸਟਰ ਸਾਹਿਬ ਵਾਰਾਣਸੀ ਤੋਂ ਲੜਦੇ ਨੇ, ਪ੍ਰਾਈਮ ਮਿਨਿਸਟਰ ਗੁਜਰਾਤ 'ਚ ਲੜਾ ਦੇਣ, ਇਹਨੂੰ ਬਾਬੇ ਨੂੰ ਉੱਥੋਂ ਵਾਰਾਣਸੀ ਤੋਂ ਲੜਾ ਦੇਣ, ਠੀਕ ਹੈ। ਇਹੋ ਜਿਹੇ ਬਾਬੇ ਇਲੈਕਸ਼ਨ ਲੜਾ ਦਿਓ ਨਾ ਇਹਨੂੰ, ਕਿ ਵਾਰ-ਵਾਰ ਕੱਢ ਰਹੇ ਆ। ਔਰ ਦੇਸ਼ ਦਾ ਕਾਨੂੰਨ ਕਹਿੰਦਾ ਹੈਗਾ ਕਿ ਚਾਹੇ ਕੋਈ ਬਲਾਤਕਾਰ ਚਾਹੇ ਕਾਤਲ ਹੋ ਕੇ ਇਲੈਕਸ਼ਨ ਲੜ ਸਕਦਾ ਹੈਗਾ, ਤੇ ਲੜ ਲਓ ਫਿਰ ਇਲੈਕਸ਼ਨ। ਬੀਜੇਪੀ ਆਪਣੇ ਕੋਟੇ ਚੋਂ ਟਿਕਟ ਦੇ ਦੇਣ, ਚੰਗੀ ਗੱਲ।